ਤੈਨੂੰ ਸਿਰਫ ਇਸ ਕਮਰੇ ਵਿੱਚ ਇੱਕ ਅਲਮਾਰੀ ਹੋਊਗੀ ਇੱਕ ਤੇਰਾ ਬੈੱਡ ਹੋਊਗਾ।
ਤਤੀਮੀ
ਤੀਵੀਂ ਤਾਂ ਤੇਰੀ ਹੋਊਗੀ।
ਆ ਫੇਰ ਵੀ ਵਿੱਚ ਰੱਖੂਗਾ ਆਲੇ ਦੁਆਲੇ ਲੈਂਪ ਲਾ ਦੇਣੇ ਆ, ਪਿੱਛੇ ਸੁੰਦਰਤਾ ਲਾ ਦੇਣੀ ਆ ਹੈਨਾ?
ਮੈਂ
ਇੱਥੇ ਲਾ ਦੇਣੀ ਸੈਂਡੀ ਉਹ ਸਾਰੀ ਐਲਸੀਡੀ ਭਰਜਾਈ ਤੁਹਾਡੀ ਇੱਥੇ ਮਨੀ ਹੀਸਟ ਦੇਖਿਆ ਕਰੂਗੀ ਇਦਾਂ ਹੈਨਾ? ਇੱਥੇ ਰੱਖ ਦੇਣਾ ਉਹਦਾ ਟੈਕ ਟੌਪ ਲੈਪਟਾਪ ਹੈਨਾ? ਇੱਥੇ ਕੰਪਿਊਟਰ ਟਕ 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 ਹੋਣ ਲੱਗਾ ਯਾਰ।
ਆ ਮੇਰਾ ਕਮਰਾ ਨਹੀਂ ਜਾਣਾ ਖਰਾਬ
ਜਾ ਕੇ ਟੈਗੇ ਤੇ ਮਿਸਤਰੀ ਪਾ ਦੂੰਗਾ। ਮੈਂ ਕਿਹੜਾ ਟੇਬਲ ਹੁੰਦਾ ਭੈਣ ਚੋ ਨਿਆਉਣ ਹੂੰ
Dining table.
Dining dressing table.
Dressing table ਮੈਂ ਅੰਦਰ ਹੀ ਚਾਹੁੰਦਾ ਸੀ ਤੁਹਾਡਾ ਯਾਰ ਬਾਥਰੂਮ ਦੇ
ਉਹਦੇ ਨਾਲ ਆਪ ਕਿਹਾ ਨਾ ਕਹਿੰਦਾ ਵੀ ਆਪਾਂ ਹਵਾੜੀ ਅੰਦਰ ਰੱਖਣੀ ਹੈਗੀ ਬੰਦਾ ਕੋਈ ਸੀਨ ਪਿਆ ਹੁੰਦਾ ਚੰਗਾ ਨੀ ਲੱਗਦਾ ਬਾਥਰੂਮ ਸਮਾਨ ਰੱਖਦੇ ਆਪਾਂ ਕੋਈ ਵੀ। ਹਵਾੜੀ ਕਹਿੰਦਾ ਬਾਹਰ ਰੱਖਣੀ ਹੈ। ਮੈਂ ਤਾਂ ਕਹਿੰਦਾ ਦੇਣ
ਪਹਿਲੀ ਗੱਲ ਤਾਂ ਅਲਮਾਰੀ ਬਾਥਰੂਮ 'ਚ ਨਹੀਂ ਚਾਹੀਦੀ।
ਉਹਦੇ ਨੇ ਆਪ ਵੀ ਇੰਨੀ ਗੱਲ ਕਹੀ ਨੇ
ਸੌ ਸੋਨੇ ਦੀ ਚੀਜ਼ ਸੌ ਪੈਸਾ ਤੇ ਲਾ ਜਿਹੜੀ ਜਿਹੜੀ ਮਨੀ ਹੁੰਦੀ ਹੈ ਨਾ ਲక్ష్ਮੀ ਦਾ ਰੂਪ ਹੁੰਦੀ ਆ।
ਲక్ష్ਮੀ ਹੁੰਦੀ ਲక్ష్ਮੀ ਹੁੰਦੀ ਲక్ష్ਮੀ ਹੁੰਦੀ
ਲੱਖ
ਕਮਲ ਕੁੱਟੀ ਜਾਂਦਾ ਇਹ।
ਆਹਾ ਤੇ ਤੁਸੀਂ ਜਦੋਂ ਡੀਜੇ ਤੇ ਜਾ ਜਾ ਸੜਦੇ ਆ ਉਦੋਂ?
ਅਸੀਂ ਸੜਦਾ ਹੀ ਨਹੀਂ। ਅੱਜ ਤੇਰੇ ਵਿਆਹ ਨੂੰ ਸੁੱਟਣਾ ਰੁਪਈਆ ਵੀ ਨਹੀਂ।
ਨਾ, ਉਹ ਤਾਂ ਤੁਹਾਨੂੰ ਪਤਾ ਹੀ ਆ ਭੈਣ ਜੋ ਹੋਊਗਾ ਸਿੱਟੂਗੇ ਕ- ਸੁਨਿਆਰੇ ਦੇ ਦੋ ਚੈਨੀਆਂ ਰੱਖ ਕੇ ਤਾਂ ਭੈਣ ਜਦੋਂ ਵਿਆਹ ਕਰਨ ਲੱਗੇ ਆ।
ਹੋਊਗਾ ਤੇ ਸਿੱਟਣਾ।
ਵੇ ਪੈਸੇ ਤਾਂ ਚੱਕ ਲਿਆ ਉਹਦੇ।
ਲਿਆ ਲਿਆ ਜ਼ਰੂਰ ਵਿਆਜ ਪਾਉਣਾ ਪਹਿਲੀ ਨਹੀਂ ਲਿਆਵਾਂਗੇ ਜਦੋਂ ਦੇਣੇ ਆ ਇਹਦੇ ਵੀ ਜਦੋਂ ਦੇਣੇ ਆ। ਮੈਂ ਚਾਹੁੰਦਾ ਸੀ ਇੰਨਾ ਕੁ ਇੰਨਾ ਕੁ ਤੂੰ
ਪਹਿਲੀ ਨੂੰ ਨਹੀਂ ਦੀਵਾਲੀ ਕਦੋਂ ਦੀ ਆ?
ਉਹ ਯਾ ਦੀਵਾਲੀ ਕੀ ਗੱਲ ਮੈਂ ਪਟਾਕੇ ਲੈ ਕੇ ਦੇਣੇ ਆ ਤੁਸੀਂ ਮੇਰਾ ਕੰਮ ਕਰੋ ਪੈਸੇ ਲੈ ਲਓ।
ਕੰਮ ਹੋ ਗਿਆ ਤੇਰਾ ਅੱਧਾ ਕੰਮ ਹੋ ਗਿਆ
ਮੇਰੀ ਗੱਲ ਸੁਣ, ਮੈਂ ਚਾਹੁੰਦਾ ਸੀ ਇੰਨਾ ਆ ਇੱਥੇ ਅਲਮਾਰੀ ਆ ਜਾਂਦੀ ਅੰਦਰ। ਜੇ ਕਰਨਾ ਤਾਂ ਕਰ ਜੇ ਭਰਾ ਆਪਾਂ ਤਾਂ ਠੀਕ ਨਹੀਂ ਆਪਾਂ ਤਾਂ ਭਰਾਵਾਂ ਨੂੰ ਕਹਿ ਸਕਦੇ ਆ।
ਮੈਂ ਤੈਨੂੰ ਮਨਾ ਤੈਨੂੰ ਕਰਦਾ ਨਹੀਂ ਕਰ ਦਿੰਦੇ ਆ।
ਤੇ ਤੂੰ ਮੰਮੀ ਨੂੰ ਕਿੱਦਾਂ ਡਰਾਇਆ ਇੱਥੇ ਆ ਡੱਪ
ਮੈਂ ਡਰਾ ਮਾਤਾ ਤੈਨੂੰ ਡਰਾਇਆ ਮੈਂ ਮਾਤਾ ਮਾਤਾ ਮੈਨੂੰ ਡਰਾਉਣੀ ਸਮਾਂ ਤੂੰ ਮੰਨੀ ਆ
ਕਿਆ ਬੜਾ ਸੋਹਣੀ ਲੋ ਬਣੀ ਬੜੀ ਸੋਹਣੀ ਇੱਥੇ ਲੋ ਬਣੀ ਬਾਤਰੇ ਦੀ।
ਉਹ ਵਿਚਾਰਾ ਡਰਦਾ ਕਿ ਕੋਈ ਗਲਤੀ ਨਾ ਹੋ ਜਾਵੇ ਮੇਰੇ ਤੋਂ।
ਇੰਨਾ ਸੋਹਣਾ ਲੱਗਣਾ ਇਹ ਮੁੰਡੇ ਨੇ ਸੱਤਿਆਨਾਸ਼ ਮਾਰ ਕੇ ਰੱਖ ਦੇਣਾ ਜੋ ਮਰਜ਼ੀ ਕਰੋ। ਮੈਂ ਦੱਸਤਾ ਜੇ ਡਿੱਗ ਪਿਆ ਮੇਰਾ ਕਮਰਾ ਤਾਂ ਮੇਰੇ ਤੋਂ ਬੁਰਾ ਕੋਈ ਨਹੀਂ। ਸਿੱਧੀ ਗੱਲ।
ਪੰਜੀ ਸਾਲੀ ਸਰਕਾਰ ਡੱਪ ਆਉਂਦੀ ਆ ਕਮਰੇ ਦੀ ਕਿਹੜੀ ਗੱਲ ਆ? ਉਹ ਯਾਰ ਮੈਂ ਪਤਾ ਹੀ ਕਹਿੰਦਾ ਸੀ ਆਹ ਅਲਮਾਰੀ ਇੱਥੋਂ ਨਿਕਲ ਜਾਂਦੀ ਮਿਸਤਰੀ ਅਲਮਾਰੀ ਨਿਕਲ ਜਾਂਦੀ ਅਲਮਾਰੀ ਲੱਗ ਜਾਂਦੀ ਉੱਧਰ ਠੀਕ ਹੈ? ਆਹ ਬੈੱਡ ਚੱਲ ਜਾਂਦਾ ਗੱਬੇ ਸਾਈਡਾਂ ਤੇ ਲੈਂਪ ਜਿਹਾ ਲਾਉਂਦੇ ਰਾਤ ਨੂੰ ਕੋਈ ਬੰਦਾ ਗੱਲਬਾਤ ਸ਼ਾਇਦ ਕਰਦਾ ਇੱਕ ਅੱਧਾ ਲੈਂਪ ਏਦਾਂ ਜੱਗਿਆ ਹੁੰਦਾ ਏਦਾਂ ਕੋਈ ਬੁੱਕਸ ਬੁੱਕਸ ਅਸੀਂ ਦੋਈ ਜਣੇ ਪੜ੍ਹਦੇ ਫੇਰ ਇੱਥੇ ਮੋਹਰੇ ਲਾਉਂਦਾ ਟੀਵੀ ਮੋਹਰੇ ਮੋਹਰੇ ਲਾਉਂਦਾ ਟੀਵੀ ਹਨਾ?
ਬੁੱਕਸ ਬੋਲੇ ਪੜੇ ਬੁੱਕਸ ਪੜ੍ਹਨੀਆਂ ਤੇ
ਟੀਵੀ ਲਾ ਕੇ ਗੱਲਬਾਤ ਬੰਦਾ ਏਦਾਂ ਬੈਠਾ ਕੋਈ ਵਾਈਨ ਸ਼ਾਈਨ ਏਦਾਂ ਪੀਂਦਾ ਏਦਾਂ ਫੜ ਕੇ ਟੀਵੀ ਦੀ ਸਨੈਪ ਪਾਉਂਦਾ ਭੈਣ ਚ ਬੈੱਡ ਲਾਤਾ ਇੱਥੇ ਅਲਮਾਰੀ ਲਾਤੀ ਇੱਥੇ ਆ ਗੋੜ ਵਾਲੇ ਡੱਬੇ ਇੱਥੇ ਪਏ ਆ। ਮੈਂ ਯਾਰ ਵਿਆਹ ਆ ਯਾਰ ਮੇਰਾ ਤੂੜੀ ਵਾਲਾ ਕਮਰਾ ਆ ਇਹ। ਲੈ ਮੇਰੇ ਨਾਲ ਤਾਂ ਜਾਨਵਰ ਚੰਗੇ ਆ। ਲੈ ਹੁਣ
ਚਿੜੀਆ ਘਰ 'ਚ ਤਾਂ ਵਧੀਆ ਰਹਿੰਦੇ ਤੂੰ ਕਹਿ।
ਜੇ ਮੈਂ ਜੇ ਜੇ- ਜੇ ਤੂੰ ਕਰ ਸਕਦਾ ਅਲਮਾਰੀ ਇੱਥੋਂ ਚੁਕਾ ਸਕਦਾ ਤਾਂ ਤੇਰੇ ਯਾਰ ਘਰ ਦੁਨੀਆ ਤੇ ਮਿਸਤਰੀ ਨਹੀਂ ਕੋਈ।
ਸੁਣ ਮੇਰੀ ਗੱਲ ਸੁਣ ਮੇਰੀ ਗੱਲ।
ਤੈਨੂੰ ਸਿਰਫ ਇਸ ਕਮਰੇ ਵਿੱਚ ਇੱਕ ਅਲਮਾਰੀ ਹੋਊਗੀ ਇੱਕ ਤੇਰਾ ਬੈੱਡ ਹੋਊਗਾ।
ਤੇ ਤੀਵੀਂ?
ਤੀਵੀਂ ਤਾਂ ਤੇਰੀ ਹੋਊਗੀ।
ਆ ਫੇਰ ਵੀ ਵਿੱਚ ਰੱਖੂ
ਮੈਂ ਮੈਂ ਆ ਜੋ ਲਟਰ ਪਟਰ ਸਭ ਚੱਕ ਲੈਣਾ ਇੱਥੋਂ।
ਨਹੀਂ।
ਠੀਕ ਵਾ? ਇਹਦੀ ਧੋ ਸਵਾਰ ਦੇਣਾ ਕਮਰਾ ਤੇਰਾ ਟਿਚ ਵਿੱਚ ਕਰ ਦੇਣਾ ਗੱਦਾ ਲੈ ਲੈ ਇਹ ਟੁੱਟਾ ਆ ਹੁਣ ਕਹਿੰਦਾ ਗੱਦਾ ਟੁੱਟਾ ਆ।
ਲੈ ਗੱਦਾ ਕੌਣ ਦੇਖਦਾ
ਗੱਦੇ 'ਚ ਭਾਵੇਂ ਵਿੱਚ ਕੂਹਣੀ ਵੜ ਜਾ
ਗੱਦਾ ਨਹੀਂ ਗੱਦਾ ਸੱਚੀ ਟੁੱਟਾ ਆ।
ਓ ਯਾਰ ਨਹੀਂ ਜੇ ਉਹ ਕਰ ਵੀ ਦਊਗਾ ਤਾਂ ਤੈਨੂੰ ਕੀ ਹੋਣ ਲੱਗਾ ਯਾਰ?
ਗੱਦੇ ਦੋ ਹੋਏ ਹੋਏ ਆ ਮੇਰਾ ਕਮਰਾ ਢਹਿ ਜਾਣਾ ਖਰਾਬ
ਜਾ ਕੇ ਢਹਿ ਗਿਆ ਤੇ ਮਿਸਤਰੀ ਪਾ ਦੂੰਗਾ। ਮਿਸਤਰੀ ਪਾ ਦੂੰਗਾ।
ਵਿਆਹ ਸਿਰ ਤੇ ਖੜ ਗਿਆ ਆ ਕੇ।
ਉਹ ਹਲਵਾਈ ਲੱਗੇ ਆ ਭਾਜੀ
ਜਾ ਖੜ ਜਵੇ ਯਾਰ ਮੈਂ ਕਿਤੇ ਉਹਦਾ ਕੁੜੀ ਦਾ ਗਲ ਘੁੱਟਤਾ ਵਿਆਹ ਹੀ ਆ।
ਹਲਵਾਈ ਹੈ ਤੇ ਲੱਗੇ ਉਧਰ।
ਮੇਰੀ ਉਹ ਭਰਾਵੋ ਮੇਰੀ
ਉਹ ਹੱਲੇ ਪਏ ਆ ਜੀ ਇਹ ਕਿੰਨੇ ਦਿਨ ਚ ਕੰਧ ਰੈਡੀ ਹੋ ਸਕਦੀ ਆ?
ਤਿੰਨ ਤਿੰਨ ਚਾਰ ਦਿਨ ਲੇਟ ਹੋ ਜਾਣਾ ਤੁਹਾਨੂੰ
ਯਾਰ ਮੈਂ ਤੇਰੀ ਬਹੁਤ ਸਟਾਨ ਆ। ਮੈਂ ਦੇਖਿਆ ਨਾ ਬੜੇ ਰੜਕੇ ਵਾਲੇ ਬੰਦੇ ਬਹੁਤ ਖਰਾਬ।
ਨੇ ਇੱਕ ਮਿੰਟ ਕਹਿ ਰਹੀ ਅੜਦਾ ਪਰਦਾ ਕਰ ਤੈਨੂੰ ਤਿੰਨ ਤਿੰਨ ਚਾਰ ਦਿਨ?
ਕਿ ਓਕੇ ਹੋ ਗਈ ਗੱਲ? ਹਾਂ।
ਹਾਂ ਤੂੰ ਗੱਪ ਮਾਰ ਗਿਆ।
ਪਤਾ ਗੱਪ ਨਹੀਂ ਮਾਰੀ ਮੈਂ ਦੱਸਦਾ ਮੇਰੀ ਸਟੋਰੀ ਸੁਣੋ ਤੁਸੀਂ। ਇਹ ਇੰਨੀ ਇੰਨੀ ਕੰਧ ਕਰਕੇ ਉਦੋਂ ਉੱਪਰ ਨਹੀਂ ਹੋਣੀ ਚਾਰ ਚ ਪੜਦਾ ਆ ਇਹ।
ਸੁਣਾਓ
ਇਹਨੇ ਐ ਹਿੱਲਣਾ ਇਹ ਜਿੱਦਾਂ ਮੂਲੀ ਹਿੱਲਦੇ ਹੁੰਦੇ ਆ
ਆ ਤਾਂ ਢਾਉਣੀ ਨਹੀਂ ਆਪਾਂ।
ਆਹ ਤਾਂ ਕੰਧ ਲਾਉਣੀ ਵੱਖਰੀ ਆਪਾਂ।
ਇਹ ਪਹਿਲਾਂ ਕੰਧ ਕਰਕੇ ਫੇਰ ਕੰਧ ਕੱਢਣੀ ਆ।
ਆ ਢਾਉਣੀ ਨੀ।
ਉਹ ਤਾਂ ਮੇਰੀ ਟੈਨਸ਼ਨ ਕਿੱਦਾਂ ਕਰਨੀ ਮੈਂ?
ਹਾਂ।
ਠੀਕ ਨਹੀਂ ਫਿਰ ਜਦੋਂ ਪਹਿਲਾਂ ਕੱਢਣੀ ਕੰਧ ਇਹ।
ਹਾਂ
ਕੱਢ ਕੇ ਫੇਰ ਉਸ ਅੱਗੇ ਲਾਉਣੀ ਜਾ ਕੇ। ਠੀਕ ਹੈ? ਇਹ ਚਾਰ ਇੰਚ ਪੜਦਾ ਹੈ ਹੌਲੀ ਹੌਲੀ ਲੱਗਣਾ ਇਹ ਇਹ ਨਾ ਵੀ ਤੂੰ ਚੁੱਕ ਕੇ ਪੜਦਾ ਲਾਈ ਤੇ ਬਾਅਦ ਚ ਡੈਪਾਂ ਬਾਅਦ ਚ ਉਹਦੀ ਇਹ।
ਕਿਉਂ ਮਕਾਨ ਢਾਉਣ ਤੇ
ਆਹੋ ਉਹ ਫਿਰ ਜਿਆਦੇ ਐਂਚੀ ਵਾਲਾ ਲਾ ਦੇ।
ਓ ਓ ਭਰਾਵਾ ਥੱਲੇ ਲੈਂਟਰ ਪਾਇਆ।
ਭਾਰ ਪੈ ਜਾਣਾ।
ਯਾਰ ਵੇ ਤੂੰ ਹੀ ਮੇਰਾ ਕਮਰਾ ਨਾ ਜਲੂਸ ਲੱਗਦਾ ਵਿੱਚੇ ਅਲਮਾਰੀ ਵਿੱਚੇ ਹੀ ਯਾਰ ਸਾਰਾ ਕੁਝ
ਹਟ ਜਾ ਤੂੰ ਏਦਾਂ ਕਰ ਅਲਮਾਰੀ ਚੱਕਿਆ ਹੀ ਦਵਾ ਇੱਥੇ ਕੀਲੀਆਂ ਕੱਢ ਲਿਆ ਦੋ ਜਣੇ ਕੱਪੜੇ ਟੰਗੀ ਜਾਇਓ।
ਮੇਰੀ ਗੱਲ ਇੱਥੇ ਮੇਰੇ ਇੱਥੇ ਮੈਂ ਅੰਦਰ ਖੜਾ ਨਾ ਉਹ ਬਾਹਰ ਮੈਂ ਪੁੱਛ ਸਕਦਾ ਇੱਕ ਦਿਨ ਪਤਾ ਚੱਕੋ ਸਾਰੇ ਆ। ਇੱਥੇ ਅੰਦਰ ਹੀ ਖੜਾ ਪੁੱਛੋ ਮਾੜਾ ਜਾ ਕੇ। ਇਹ ਹੌਲੀ ਹੌਲੀ ਲੱਗਦਾ ਤਾਂ ਹੌਲੀ ਹੌਲੀ ਲੱਗਦਾ ਹੁੰਦਾ ਪੜਦਾ ਚਾਰੇ ਚ ਪੜਦਾ ਹੁੰਦਾ
ਮੈਸਤਰੀ ਵਿਚਾਰਾ ਜੀਜਾ ਤੂੰ ਹੁਣ ਮੈਨੂੰ ਇਹ ਦੱਸ।
ਹੂੰ।
ਯਾਰ ਕਮਰਾ ਛੋੜਾ ਮਾ ਵਿੱਚੇ ਹੀ ਅਲਮਾਰੀ ਆ।
ਤੁਸੀਂ ਭੰਗੜਾ ਪਾਉਣਾ ਇੱਥੇ ਹਰਾਮ ਦਿਓ।
ਦਾ ਪਤਾ ਥੋੜੀ ਹੁੰਦਾ ਬੰਦੇ ਦਾ।
ਗੱਲਾਂ ਕਰਦਾ ਤੁਸੀਂ ਸੌਣਾ ਹੀ ਆ। ਰਾਤ ਨੂੰ ਸੌਣਾ ਦਿਨੇ ਤੁਸੀਂ ਥੱਲੇ ਚੱਲ ਜਿਆ ਕਰਨਾ ਇੱਟਾਂ
ਤੇ ਸੋਨਾ ਤਾਂ ਭੈਣ ਤੋਂ ਥੱਲੇ ਪੈ ਜਾਓ ਛੱਡੋ। ਸਿੱਧੀ ਗੱਲ ਆ, ਤੁਸੀਂ ਯਾਰ ਬੰਦੇ ਦੀ ਮਜਬੂਰੀ ਨਹੀਂ ਸਮਝਦੇ ਯਾਰ।
ਛੱਡੋ
ਭੰਗੜਾ ਪਾਉਣਾ ਰਾਤ ਨੂੰ।
ਲੈ ਇੱਧਰ ਬੰਦਾ ਉਦਾਂ ਕਿਤੇ ਡੈਗ ਡੁੱਗ ਜਾਂਦਾ ਨਹੀਂ ਯਾਰ ਅੰਦਰ ਲਮਾਰ
ਮੇਰੀ ਗੱਲ ਸੁਣ, ਜੇ ਤੇ ਤੇਰਾ ਬਾਈ ਦਾ ਫਿਰ ਖੁਸ਼ ਹੈ ਪੂਰਾ ਐਨ?
ਬੀ ਹੈਪੀ ਮੈਂ ਜੱਫੀਆਂ ਪਾ ਪਾ ਹੀ ਦੋਨਾਂ ਨੇ ਕਦੀ ਇੱਧਰ ਦੀ ਐ ਨਹੀਂ ਨਿਕਲਣਾ ਹੱਥ 'ਚ ਹੱਥ ਵੜ ਕਦੀ ਐ ਨੀ।
ਇਹ ਕਹਿੰਦਾ ਮੈਂ ਤਾਂ ਵਾਈਨ ਪੀਆ ਕਰਨੀ ਟੀਵੀ ਤੇ ਗਾਣੇ ਲਾ ਕੇ।
ਕੀ ਕਹਿੰਦਾ?
ਵਾਈਨ ਪੀਆ ਕਰਨੀ ਇਹਨੇ ਵਾਈਨ ਕਿਹਾ ਸੀ ਪਹਿਲਾਂ।
ਲੱਸੀ ਪੀਆਗਾ ਨਹੀਂ ਇੱਧਰ ਰਾਤ ਨੂੰ। ਲੱਸੀ ਉਹ ਭਰਾਵਾ ਉਹ ਬਾਈ ਨੀ ਮੈਂ ਯਾਰ ਲੱਸੀ ਕਿਆ?
ਉਹ ਤਾਂ ਬਹੁਤ ਮਾੜੀ ਹੁੰਦੀ ਯਾਰ। ਉਹ ਵਾਈ ਉਹ ਵਾਈ ਨਾ ਪੀਵੀ ਯਾਰ ਬਹੁਤ ਨੁਕਸਾਨ ਕਰਦੀ ਉਹ ਤਾਂ
ਨਹੀਂ
ਵਾਈਨ ਨਾਲ ਤਾਂ ਬੰਦ
ਨਹੀਂ ਜੇ ਤੂੰ ਨਾ ਸੱਚੀ ਅਲਮਾਰੀ ਇੱਥੇ ਲੈ ਜਾਵੇਂ ਤੇਰੇ ਵਰਗਾ ਬੜੇ ਰੌਣਕ ਦੇ ਵਿੱਚ ਮਿਸਤਰੀ ਨਹੀਂ ਜੰਮਿਆ।
ਆ ਪੀਂਦੇ
ਗੈਰੀ ਸੰਧੂ ਨਾਲ ਸਿੱਧੀ ਤੇਰੀ ਗੱਲਬਾਤ ਕਰਾਉਂ ਲੈਂਟਰ ਪਵਾਉਂ ਉਹਨਾਂ ਦੀ ਕੋਠੀ ਦੇ।
ਪਾ ਕੇ ਉਹਨਾਂ ਲੈਟਰ ਪਾ ਖੋਲ ਕੇ ਆਏ
ਸਾਲਾ ਆਪਦੇ ਤਾਂ ਬਹੁਤ ਉਤਾਰ ਲੈਣਾ ਪਿਆ।
ਲੈਟਰ ਖੋਲ ਕੇ ਆਏ ਮੇਰੇ ਦਿਨ
ਨਹੀਂ ਇਹ ਪਤਾ ਕੀ ਚੱਕਰ ਹੈ ਮੇਰਾ ਭਰਾ? ਇਹ ਅਲਮਾਰੀ ਹੈ ਨਾ ਇੱਥੋਂ ਨਿਕਲ ਗਈ ਇੱਥੋਂ ਨਿਕਲ ਗਈ ਅਲਮਾਰੀ। ਬੈੱਡ ਆ ਗਿਆ।
ਸੈਂਟਰ ਜੇ
ਸੈਂਟਰ 'ਚ ਆਲੇ ਦੁਆਲੇ ਲੈਂਪ ਲਾ ਦੇਣੇ ਆ, ਪਿੱਛੇ ਸੁੰਦਰਤਾ ਲਾ ਦੇਣੀ ਆ ਹੈਨਾ? ਇੱਥੇ ਲਾ ਦੇਣੀ ਸੈਂਡੀ ਉਹ ਸਾਰੀ ਐਲਸੀਡੀ ਭਰਜਾਈ ਤੁਹਾਡੀ ਇੱਥੋਂ ਹੀ ਮਨੀ ਹੀਸਟ ਦੇਖਿਆ ਕਰੂਗੀ ਇਦਾਂ ਹੈਨਾ? ਇੱਥੇ ਰੱਖ ਦੇਣਾ ਉਹਦਾ ਟੈਕ ਟੌਪ ਲੈਪਟਾਪ ਹੈਨਾ? ਇੱਥੇ ਕੰਪਿਊਟਰ ਟਕ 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 ਏਦਾਂ ਕੰਮ ਕਰੂਗੀ। ਇਹ ਯਾਰ ਬਾਈ ਬੋਲ ਨੇ ਸਾਲਾ ਵਿਆਹ ਕਰਾਏ ਦਾ ਕੀ ਫਾਇਦਾ? ਜਦ ਉਹਦੇ ਨਾਲ ਮੇਰੀ ਬਾਈ ਵੀ ਆਈ ਹੈਨਾ?
ਚੱਲ ਕਰ ਦਿੰਦੇ ਆ।
ਆ ਤੇਰੇ ਯਾਰ ਜੀਓ ਬੜੇ ਰੜਕੇ ਵਾਲਿਓ ਓ ਜੀਓ ਮੋਤੀ।
ਜੀਓ ਮੋਤੀ।
ਆ ਗੱਗੇ ਤੇ ਕਰੇਗਾ ਗੱਗੇ ਤੇ ਕਰੇਗਾ ਗਾਜਰ।
ਮੋਦੀ ਉਹ ਮੋਦੀ ਮੋਦੀ ਕਹਿੰਦਾ ਕਹਿੰਦਾ ਜੀਓ ਮੋਦੀ ਆ ਕਹਿੰਦਾ ਜੀਓ ਮੋਦੀ।
ਗੱਗੇ ਕਨਕਾ ਗੱਗੇ ਕਨਕਾ ਗਾਜਰ। ਜੀਓ ਮੋਤੀ। ਮੇਰੀ ਗੱਲ ਸੁਣ। ਹੁਣ ਆ ਗਈ ਆਪਣੀ ਇੱਧਰ। ਦਿਲ ਖੁਸ਼ ਕਰਤਾ।
ਇਹ ਚਾਰਜਰ ਚਾਰਜਰ ਲੱਗਣਾ ਇਹਦਾ
ਉਹ ਸਾਲਾ ਚਾਰਜ ਸੁਣਾ ਹੋਇਆ। ਅੱਗੇ ਵਿਆਹ ਸੁਨਿਆਰੇ ਦੇ ਚੱਕ ਕੇ ਕਰਨ ਲੱਗੇ ਭਰਾਵਾ।
ਜੇ ਲੱਗਣਾ ਲੱਗਣਾ
ਮੇਰੀ ਗੱਲ ਸੁਣ ਆਪਾਂ ਪਤਾ ਕੀ ਕਰਨਾ ਹੈ?
ਵੇਖੀ ਭਰਾਵਾ।
ਇਹ- ਇਹ ਇਹ ਆਪਣਾ ਇੱਥੇ ਆਉਂਦੀ ਸੀ ਇਹ ਇੱਥੇ ਆ ਗਿਆ ਆਪਣਾ ਉਹ। ਇੱਧਰ ਆ ਗਿਆ ਟਾਇਲਟ ਬਾਥਰੂਮ ਆਪਣਾ। ਇੱਧਰ।
ਇੱਥੇ ਗਲਾਸ ਦਾ ਤਿਆਰ ਕਰਨਾ ਤੇ ਸੀ ਦੂਜਾ ਕੰਧ ਕਰਨੀ
ਇੱਕ ਮਿੰਟ ਇੱਧਰ ਦਮਕ ਦਮਕ ਨਾ ਕਰ ਥੱਲੇ ਦਮਕ। ਥੱਲੇ ਗਾਡਰ ਪਾਇਆ ਸੱਚ ਅਸੀਂ।
ਉਹ ਟੈਨਸ਼ਨ ਲੈ ਪੰਜ ਮੈਂ ਕੰਧ ਕੀ ਆ
ਮੇਰੀ ਮੇਰੀ ਗੱਲ ਸੁਣ। ਆ ਗਏ ਯਾਰ ਕੀ ਦੇ ਆ ਇੱਥੇ ਵਿਆਹ ਧੌਰ ਚੜ੍ਹਨ ਦੀ ਵੈਬ ਲੱਗੀ ਮੈਂ ਤੇ ਆਈ। ਮੇਰੀ ਗੱਲ ਸੁਣ ਉੱਥੇ ਸ਼ਾਵਰ ਇੱਥੇ ਹੈਨਾ? ਇੱਥੇ ਇੱਥੇ ਹੱਥ ਧੋਣ ਨੂੰ। ਨਾਲੇ ਭਰਜਾਈ ਤੁਹਾਡੀ ਇੱਥੋਂ ਹੀ ਨਹਾ ਧੋ ਕੇ ਬਾਹਰ ਨੇ ਕਿ ਮੈਨੂੰ ਨਾ ਪਤਾ ਲੱਗੇ ਉਹਦਾ ਭੈਣ ਚੋ ਰੀਅਲ ਫੇਸ ਕਿਹੜਾ ਆ। ਗੱਲ ਤਾਂ ਮੇਨ ਆ ਆ।
ਅੱਛਾ ਫੇਰ ਚੌਪੋ ਪੋਨੋ ਟੈਕਸ ਕੀ ਹੁੰਦਾ
ਮੈਂ ਤਾਂ ਉੱਧਰ ਵੀ ਤੈਨੂੰ ਮੈਂ ਇਹੀ ਆਪਾਂ ਦੀ ਪਹਿਲਾਂ ਸਲਾਹ ਇਹੀ
ਤਾਂ
ਉਹ ਲਾ ਕੇ ਨਿਕਲੇ
ਸੀਗੀ
ਇਹੀ ਸੀਗੀ ਹਾਂ
ਆ
ਮੈਂ ਤੈਨੂੰ ਕਿਹਾ ਸੀ ਆਪਾਂ ਕੰਧ ਕਰਨੀ ਆ ਆਹ ਬਾਥਰੂਮ ਹੋ ਗਿਆ ਆਹ ਡਰੈਸਿੰਗ ਰੂਮ ਹੋ ਗਿਆ।
ਹਾਂ ਕੰਧ ਨਾ ਪਕਾਨੀ ਨਹੀਂ ਕੰਧ ਕੰਧ ਦੀ ਲੋੜ ਆ। ਆਪਾਂ ਹਨਾ ਇੱਥੇ ਇੰਨੀ ਕੁ ਇੰਨੀ ਕੁ ਚੱਕ ਦੇਣੀ ਆ ਉਹ ਉਹ ਲੱਗਣੀ ਆ ਨਾ ਉੱਤੇ ਟਿਸ਼ੂ ਪੇਪਰ ਰੱਖ ਹੋ ਜਾਂਦਾ ਕੁਛ ਵੀ ਹੋ ਜਾਂਦਾ ਨਾ ਇਹਦੇ ਜੇ ਬਣਾ ਕੇ ਇੱਧਰ ਨਹਾਉਣ ਦਾ ਇੱਥੇ ਆਪਣੀ ਹੋ ਗਈ ਸੈਂਟੀ ਉਹ ਬੈਂਟੀ।
ਆਹ ਲਾਉਣੀ ਆ ਬੈਂਟੀ ਬੈਂਟੀ।
ਇੰਨਾ ਹਿੱਸਾ ਇਧਰੋਂ ਬਚਦਾ ਬੈਂਟੀ ਦਾ ਜੇ ਉਧਰ ਨੂੰ ਕੱਢਦੇ ਆ ਕੰਧ ਇੱਥੇ ਹੋ ਗਈ ਅਲਮਾਰੀ। ਜਦੋਂ ਡੋਰ ਓਪਨ ਕੀਤਾ ਮੈਨੂੰ ਪਤਾ ਹੀ ਨਾ ਲੱਗੇ ਸੁੱਤੇ ਪਏ ਪਏ ਤੇ ਭੈਣ ਚੋ ਖੂਬਸੂਰਤੀਆਂ ਲਾ ਕੇ ਗ- ਇਹ ਨਹੀਂ ਸੁਣੋ।
ਵੀ ਮੇਰੀ ਗੱਲ ਸੁਣ। ਨਾ ਮੈਂ ਤਾਂ ਵਿੱਚ ਲਾਈਟਾਂ ਰਖਾਈਆਂ ਸੀ ਉਹ ਕਿੱਥੇ ਗਈਆਂ?
ਕਿੱਥੇ ਰਖਾਈਆਂ?
ਲੈਟਾ ਲੈਟਾ ਕਿੱਧਰ ਗਿਆ ਜੀ
ਬਾਥਰੂਮ 'ਚ ਤਾਂ ਲਗਾਇਆ
ਹਰਾਮ ਦਿਆ ਤੈਨੂੰ ਕਿਹਾ ਸੀ ਵਿੱਚ ਏਦਾਂ ਲਾਈਟਾਂ ਰਖਾ ਦੇ ਸੋਹਣੀਆਂ ਲੱਗਣੀਆਂ।
ਓ
ਆ ਲੈ ਲੈ ਲੈਟ ਕਾ ਲੈਟ ਕਾ ਲੈਟ।
ਅੱਛਾ ਲੁਕੀ
ਮਨ ਦੀਆਂ ਅੱਖਾਂ ਨਾਲ ਦੇਖ।
ਇਹ ਹੈ ਨਹੀਂ ਲੈਟ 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 ਨਹੀਂ ਹੈਗੀ ਇਹ।
ਲੈਟ ਆ। ਲੈ ਤਾਂ ਲੈ ਲੈ ਆ। ਲੈ। ਮੌਲਾ ਕਹਿੰਦੇ ਆ ਰਵਨ ਬਿਜਲੀ ਵਾਲਾ ਉਹਨੂੰ।
ਮੈਂ ਉੱਪਰ ਗਿਆ ਹੀ ਨਹੀਂ
ਹਾਂ ਇਹ ਕਾ ਲੈਟ। ਤੇ ਇੰਨੇ ਇੰਨੀ ਮੈਂ ਜਦੋਂ ਨਾ ਸੁੱਤਾ ਹੋਵਾਂ ਸੁੱਤੇ ਪਏ ਪਏ ਤੇ ਖੂਬਸੂਰਤੀਆਂ ਲਾ ਕੇ ਆ ਜਾਵੇ ਸਾਲਾ ਕੋਕੋ ਸ਼ਨੈਲ ਮਹਿਕੇ ਪੂਰੇ ਕਮਰੇ ਦਾ ਪਤਾ ਰੀਅਲ ਫੇਸ ਹੀ ਨਾ ਦੇਖੇ।
ਲੈਟਾ ਯਾਰ ਯਾਰ ਪਾਸ ਲੈਟਾ ਨੂੰ ਪਤਾ ਹੁੰਦਾ
ਵਿਆਹ ਵਾਲੇ ਦਿਨ ਤੇ ਦੂਏ ਦਿਨ ਉਹ
ਮੈਂ ਕਹਿੰਦੀ ਲੋਕੇ ਸਾਰੇ ਵਿਆਹ ਕਰਾਉਂਦੇ ਤੇਰਾ ਕੁਛ ਆ ਲੈਂਦਾ ਹੀ ਵਿਆਹ ਆ।
ਮਸੀ ਦਾ ਸਾਲਾ ਹੋਇਆ ਲੈਂਦਾ ਹੀ ਹੋਣਾ।
ਮਸੀ ਤਾਂ ਹੋਇਆ।
ਤੂੰ ਦੇਖੀ ਤਾਂ ਜੇ ਭਾਜੀ ਬੜੇ ਰੁੜਕੇ ਵਾਲਿਆਂ ਦੇ ਦਿਲੋਂ ਮਾਂ love you Garry Sandhu too much
ਅਗਲੇ ਨੇ ਕਹਿਣਾ ਖਰਿਆ ਰਿਆ ਸੀ ਏਦਾਂ ਨਾ ਕਾਹਤੇ ਕਹੀ ਜਾਂਦਾ ਆ।
ਅੱਛਾ ਅੱਗੇ ਕਿਤੇ ਚੱਲ ਮੈਂ ਡੋਲੇ ਤੁਰਦਾ ਹਾਂਜੀ ਆ ਗਿਆ ਭਾਜੀ ਆ ਗਿਆ ਆ ਗਿਆ ਇੱਕ ਮਿੰਟ ਇੱਕ ਮਿੰਟ। ਆ ਗਿਆ ਆ ਗਿਆ ਕਿੱਦਾਂ ਭਾਜੀ ਕੀ ਹਾਲ ਚਾਲ ਆ?
ਠੀਕ ਆ
ਵਧੀਆ ਵਧੀਆ ਯਾਰ ਬਾਈ ਹੋਰ ਹੋਰ ਇੱਥੇ ਕੇ ਲਾਹਾਂ ਦੋ ਉਹ ਆ ਯਾਰ ਕਿਹਦੀ ਆ
ਆਹ ਇੱਥੇ ਕੀ ਲਾ ਲਈ ਇਹ ਆਹ ਆ ਮੇਰਾ ਪੁੱਤ ਮਾੜ ਗਏ।
ਸਾਡੀ ਆ ਉੱਦਾਂ ਕਹਿੰਦੇ ਮੰਮੀ ਆਇਆ
ਇਹਨੂੰ ਯਾ ਉਰੇ ਪਰੇ ਕਰੋ।
ਸਤਿ ਸ਼੍ਰੀ ਅਕਾਲ ਜੀ
ਬੋਲਣ ਸਤਿ ਸ੍ਰੀ ਅਕਾਲ ਭੌਂਕਦਾ ਰਹਿੰਦਾ ਆ।
ਜਿੰਨਾ ਤੇਲ ਹੀ ਨਹੀਂ ਸਵੇਰ ਦਾ ਚਵਾਤਾ ਕਿਸੇ ਦਾ ਮਾਲ ਚ ਮੂਲ ਚ ਦੇ ਕੰਮ ਆਉਂਦਾ।
ਕਿਆ ਸੁੱਖੀ ਸੰਦੀ ਤੇਲ ਚੋਈਦਾ ਹੁੰਦਾ ਆ।
ਆਹੋ ਭਰਾ ਮਸੀ ਤਾਂ ਹੋਇਆ। ਲਿਆ ਮੈਂ ਹੀ ਚੋਦਮਾ
ਸਵੇਰ ਮੈਂ ਨਾ 100 100 ਰੁਪਿਆ ਕਰਕੇ ਕਿੰਨੇ ਕਰ ਲੈਣੇ?
ਸੁੱਖੀ ਸੰਦੀ ਤੇਲ ਚੋਈਦਾ ਹੁੰਦਾ।
ਜਾ ਲਿਆ ਬਈ ਬਾਬਾ ਮੇਰੇ ਵਰਗੇ ਰਹਿਓ ਹੋਰ ਵੀ ਆਈ ਹਨਾ?
ਬਾਬਾ ਸੁੱਖ ਰੱਖੀ ਮੇਰੇ ਤੁਹਾਨੂੰ ਗੁਰੂ ਰਾਮਦਾਸ ਕੀ?
ਆਹੋ ਉਹ ਦੇਖ ਲੈ ਇੱਥੇ ਕੀੜੀਆਂ ਆ ਗਈਆਂ ਜਿੰਨਾ ਤੇਲ ਤੁਸੀਂ ਚਵਾ ਆਇਆ।
ਚਵਾਉਣਾ ਆ ਮੈਂ ਤਾਂ। ਹਾਂ ਮਸੀ ਰੱਬ ਨੇ ਟਾਈਮ ਦਿੱਤਾ ਹਾਂ ਅੰਦਰ ਰੱਖਣਾ ਜਿੱਥੇ
ਚਵਾਓ ਚਵਾਓ ਲਿਆਓ ਲਿਆਓ। ਆਏ
ਆਹ ਪਿਟਰੀ ਜੀ ਪਰੇ ਕਰੋ
ਸੋਫਾ ਉਹ ਚੱਕ ਕੇ ਉੱਤੇ ਥਾਂ ਰੱਖਣਾ।
ਉਹ ਬੈਂਕ ਸੁਸਾਇਟੀ ਬੈ ਜਮਾ ਕਰਾਇਆ ਨੇ
ਆਪਣੀ
ਫੇ ਕਿੱਥੇ ਬਾ
ਮੈਂ ਕਰਦਾ ਬੈਂਕ ਵਾਲੇ ਨਾਲ ਗੱਲ।
ਇਹ ਖੜਾ ਕਿੱਦਾਂ
ਬਾਹਰ ਨਹੀਂ ਰੱਖਣਾ।
ਆ ਮੈਂ ਕਿਹਾ ਪਿਟਰੀ ਜੀ ਤਾਂ ਪਰੇ ਕਰੋ।
ਯਾਰ ਉਹ ਆ ਯਾਰ ਕਿਹਦੀ ਹੈ ਯਾਰ?
ਮੈਂ ਥੱਪ
ਉਹ ਚੱਲ ਫੇਰ ਯਾਰ ਸਾਈਡ ਤੇ ਕਰ ਲਓ ਜਿਹਦੀ ਵੀ ਆ ਕੋਈ ਸਾਡਾ ਤਾਂ ਕੈਸਤਾ ਥੋੜ ਗਈਆਂ ਦਾ ਤੋਂ ਆਹੋ ਕੋਈ ਸਾਡਾ ਕਸੂਰ ਹੋ ਗਿਆ।
Do it do it side ਕਰ ਲਓ ਆਪਣੀ
ਲਾਲ ਬੋਏ ਇਹਨਾਂ ਦੇ ਹੋਣੇ
ਤੁਸੀਂ ਤਾਂ ਭਾਜੀ ਮੋੜ ਲਓ ਤੁਸੀਂ ਭਾਜੀ ਵੀ ਹੈਂਗ ਜਿਹਾ ਹੋ ਗਿਆ।
ਉਹ ਯਾਰ ਲੰਘ ਜਾਓ ਯਾਰ ਆ।
ਕੀ ਉਦਾਂ ਯਾਰ ਹੈਗਾ ਕੋਈ ਟਾਈਮ
ਆਪ ਦੇ ਤੁਸੀਂ ਘਰ ਲਓ ਰਿਸ਼ਤੇਦਾਰ ਵੀ ਪਹਿਲੇ ਹੀ ਆ ਗੱਲ ਦੱਸ। ਹਨਾ ਕੋਈ ਗੱਲ ਨਾ ਕੋਈ ਬਾਤ ਆ ਨਾ। ਇੱਥੇ ਕੁੜੀ ਦਾ ਵਿਆਹ ਆ।
ਕੀ ਕਹਿੰਦਾ ਰਿਸ਼ਤੇਦਾਰ ਜੇ ਪਹਿਲਾਂ ਹੀ ਆ ਗਏ ਕਹਿੰਦਾ।
ਵਾਹ ਇੱਥੇ ਕੁੜੀ ਦਾ ਵਿਆਹ ਆ। ਭਾਈ ਬਾਸ ਇੱਥੇ ਲਾ ਦੇ ਆਪਾਂ ਹੀ ਮੋਰੇ ਇੰਨੀ ਜਗ੍ਹਾ ਛੱਡੀ ਆ। ਬਸ ਬਸ ਹੁਣ ਲਾਓ।
ਆ ਦੇਖੀ ਭਾਜੀ ਰੁੜ ਗਈ।
ਉਹਨੇ ਹੈਪੀ
ਇਹ ਆਹੀ ਆਪ ਹੀ ਲਾਉਣਾ ਇਹ?
ਅੱਛਾ।
ਆ ਰੋਡ ਤੇ ਸੀਗਾ ਮੈਂ ਕਹਿੰਦਾ ਕਹਿੰਦਾ ਕਿੱਥੇ ਕਰਨਾ ਦੱਸ ਕੋਈ ਨਹੀਂ
ਨਹੀਂ ਆਪ ਹੀ ਲਾਉਣਾ ਮੈਨੂੰ। ਆਹੋ।
ਇਹ ਪੇਟੀ ਇੱਕੋ ਹੀ ਰੱਖਣੀ ਆ ਬਾਕੀ ਮੋੜ ਕੇ ਲੈ ਜਾਈ
ਇਹ ਆਪ
ਇਹਦਾ ਰਿਸ਼ਤੇਦਾਰ
ਕੀ?
ਇੱਕ ਪੇਟੀ ਰੱਖਣੀ ਬਾਕੀ ਲੈ ਜਾਈਂ ਮੋੜ ਕੇ।
ਕਿਉਂ?
ਅੱਛਾ।
ਅਸੀਂ ਹੋਰ ਪਾਣੀ ਲਿਆਉਣਾ ਹੀ ਨਹੀਂ ਲਿਆਉਣਾ
ਅੱਛਾ ਬਲ
ਇਹ ਕਿਹੜਾ ਲਿਆਉਣਾ ਤੁਸੀਂ ਇਹ ਨਹੀਂ ਉਹ ਲਿਆਉਣਾ ਜਿਹੜਾ ਰਾਜਸਥਾਨ ਖੂਹੀ ਚੋਂ ਨਿਕਲਦਾ।
ਇਹ ਉੱਥੇ ਦੁਕਾਨ ਤੇ
ਇਹ ਬਲਸੇਰੀ ਦਾ ਪਾਣੀ ਵਧੀਆ।
ਇੱਕ ਪੇਟੀ ਲਾਉਣੀ ਆ ਬਸ
ਚੱਲ ਕੋਈ ਨਹੀਂ
ਕੀ ਸਸਤਾ?
ਮਹਿੰਗਾ ਆ ਕਹਿੰਦਾ
ਮਹਿੰਗਾ ਹੈ, ਇਹਨੂੰ ਪਾਣੀ ਵੀ ਮਹਿੰਗਾ ਲੱਗਦਾ।
ਮਹਿੰਗਾ ਹੈ
ਓ ਮੈਸਤਰੇ ਓਏ ਉਹਦਾ
ਇਹ ਬਿਸਲਰੀ ਦਾ ਹਨਾ
ਹੈ
ਸੀਮੈਂਟ ਲਹਾ ਲਓ ਮੇਰੇ ਨਾਲ ਸੌਦਾ ਲਹਾ ਲਓ।
ਬਿਸਲਰੀ ਦਾ ਮਹਿੰਗਾ ਹੀ ਹੁੰਦਾ ਮਹਿੰਗਾ ਹੁੰਦਾ।
ਇਹ ਮਹਿੰਗਾ ਹੈ ਕਿਸੇ ਨੇ ਦੋ ਘੱਟ ਪੀਣੇ ਆ
ਉਹ ਵਿਚਾਰੇ ਦਾ ਕੋਈ ਕਸੂਰ ਹੋ ਗਿਆ
ਉਹ ਆਹ ਜੈਨ
ਮੇਰੀ ਗੱਲ ਸੁਣ
ਆਹੋ ਫੇ ਗੱਲ ਤਾਂ ਸਹੀ ਆ
ਚ ਡੱਬ ਪੈ ਗਿਆ ਨਾ ਜੈਨ ਤੇ ਤਾਂ ਰੱਖਤੀ
ਦੋ ਘੱਟ ਪੀਣਾ ਛੱਡ ਦੇਣਾ ਦੋ ਘੱਟ ਪੀਣੇ ਛੱਡ
ਜਾਂ ਪਾਣੀ ਨਾ ਦਿਓ ਕਿਸੇ ਨੂੰ ਭੁੱਖੇ ਮਾਰ ਦਿਓ ਦੋ ਘੁੱਟ ਪੀਣ ਵਾਲਾ ਤਾਂ ਗਾਂਹ ਦੀਆਂ ਸੋਚਦੇ ਆ।
ਨਹੀਂ ਪਤਾ ਹੀ ਆ ਸਾਰੇ ਇੱਦਾਂ ਹੀ ਕਰਦੇ ਆ ਮਹਿੰਗਾ ਪਾਣੀ ਇਹ
ਨਹੀਂ ਇਹ ਇਹ ਮਹਿੰਗਾ ਹੀ ਆ। ਇਹ ਵੀ ਇਹ ਤਾਂ ਜ਼ਿਆਦਾ ਮਹਿੰਗਾ ਹੀ
ਮੈਂ ਲੈ ਜਾ ਭਾਜੀ ਤੂੰ।
ਹੋਵਾ ਸ਼ਾਰੋਂ ਕਰ ਕੋ ਕੀ ਲੋਕੀ ਕੱਲ ਕਹੋਗੇ ਮਹਿੰਗਾ ਪਾਣੀ। ਸ਼ਿਕੰਜ ਵੀ ਜੇ ਉਹ ਵੀ ਕਹਿਣਾ ਤੇ 10 ਰੁਪਈਏ ਦੇ ਨਿੰਬੂ ਮਹਿੰਗੇ ਪੈਂਦੇ ਆ।
ਅਗਲੇ ਕਰ ਮਹਿੰਗਾ ਮੈਂ ਲੋਕਾਂ ਨੂੰ ਦੱਸਣਾ।
ਲੋਕੀ ਗੰਨੇ ਦੇ ਰਸ ਦਾ ਲੰਗਰ ਲਾਉਂਦੇ।
ਉਹ ਬੜੇ ਰੜ ਗਏ ਖੂਹੀ ਹੈਗੀ ਆ, ਉੱਥੋਂ ਭਰ ਲਿਆਵਾਂਗੇ।
ਲੋਕੀ ਗੰਨੇ ਦੇ ਰਸ ਦਾ ਲੰਗਰ ਲਾਉਂਦੇ ਤੁਸੀਂ ਫੋਕੇ ਪਾਣੀ ਨੂੰ ਰੋਈ ਜਾਂਦੇ।
ਵਾਹ।
ਆਇਆ ਵਿਆਹ ਦੇ ਵਿੱਚ ਸ਼ਾਮਲ ਹੈ ਤੂੰ ਪੂਰਾ
ਲੋਕੀ ਲੰਗਰ ਲਾਉਂਦੇ ਪਾਣੀ ਦੀਆਂ ਛਬੀਲਾਂ ਲਾਉਂਦੇ ਤੂੰ ਫੋਕੇ ਪਾਣੀ ਨੂੰ ਰੋਈ ਜਾਂਦੀ ਆ
ਲੋਕੀ ਮੈਂ ਕਿਹਾ ਲੰਗਰ ਲਾਉਂਦੇ ਗੰਨੇ ਦੇ ਰਸ ਦਾ ਤੁਸੀਂ ਫੋਕੇ ਪਾਣੀ ਨੂੰ ਰੋਈ ਜਾਂਦੇ।
ਤੂੰ ਵਿਆਹ ਦੇ ਵਿੱਚ ਪੂਰਾ ਸ਼ਾਮਲ ਵਾ।
ਓਏ ਆਇਆ ਯਾਰ ਉਹ ਸੀਮੈਂਟ ਲਾ ਉਹ ਉਹਨੂੰ ਕਹ ਲਾ ਲੈ ਇੱਥੇ ਤਾਂ ਕਾਲਾ ਨੂੰ ਚੱਕ ਲਾਂਗੇ ਪਹਿਲਾਂ ਬੋਰੇ ਲਹਾਓ।
ਇੱਧਰ ਆ ਜਾ
ਉਹ ਵੀ ਕਹਿੰਦਾ ਕਿੱਥੇ ਜਾਨ ਫਸੀ ਆ।
ਗੋਪੀ ਇਹ ਹੈ ਨਾ 80 ਰੁਪਏ ਮਹਿੰਗਾ ਆ ਉਸ ਪ- ਪੇਟੀ ਨਾਲੋਂ। ਤੂੰ ਇਹ ਹਿਸਾਬ ਲਾ ਲਾ ਵੀ
80 ਰੁਪਏ ਮੇਰੇ ਘੱਟ ਨਹੀਂ ਭਰਾਵਾ ਤੂੰ ਪਾਣੀ ਲਵਾ।
ਨਹੀਂ ਇਹ ਫਿਰ ਹੈ ਹੈ ਵੀ ਡਬਲ ਹੈ ਨਾ ਉਹ ਇੰਨੀ ਹੁੰਦੀ ਆ।
ਪਾਣੀ ਲਵਾ ਤੂੰ।
ਆਹ
ਹਾਂ
ਇਹ ਡਬਲ ਆ ਜਾਂਦੀ ਆ।
ਤੇ ਡਬਲ ਆ ਤਾਂ ਅਸੀਂ ਮਹਿੰਗੇ ਆ ਮਾਰਾ ਸੌਦਾ ਲਹਾਉਣਾ ਹੋਰ ਉੱਥੇ ਕੀ ਆ ਜਾ
ਉਹ 12 ਹੁੰਦੀਆਂ ਇਹ 24 ਦਾ ਸੈੱਟ ਆ।
ਇਹ ਵਿਆਹ ਦੇ ਵਿੱਚ ਤੂੰ ਪੂਰਾ ਸ਼ਾਮਲ ਆ
ਭਾਜੀ ਅੱਜ ਤੱਕ ਤੂੰ ਕੰਮ ਕੀਤਾ ਜ਼ਿੰਦਗੀ 'ਚ ਕਦੀ ਮਿਲੇ ਇਦਾਂ ਦੇ ਬੰਦੇ। ਜਿਹੜੇ ਨਾਲ
ਉਹ ਵਧੀਆ ਰਹਿੰਦਾ
ਚੱਲ ਸਿਰ ਤੇ ਚਕਾ ਦੇ
ਨਾਲ ਕੰਮ ਵੀ ਕਰਾਉਂਦੇ।
ਟਾਈਮ ਸੋਹਣਾ ਪਾਸ ਹੋ ਜਾਂਦਾ।
ਮਾਲਕਾਂ ਦੇ ਸਿਰ ਤੇ।
ਹਾਂ
ਹਾਂ
ਇਹਨੂੰ ਹੋਏ ਸਰ ਜੀ ਮੇਰੇ ਵੱਲ।
ਆ ਭਰਾਵਾ ਹੁਣੇ ਤੁਸੀਂ ਤਾਂ ਰੁੱਸਿਓ ਭੈਣ ਚੋ ਆਉਣਾ ਵੀ ਹੈ ਨੀ ਵਿਆਹ ਦੇ। ਇਹਨਾਂ ਦਾ ਖਾਸ ਧਿਆਨ ਰੱਖੋ।
ਕਿਹਨਾਂ ਦਾ?
ਮੇਰਾ ਡਰ ਕਿਤੇ ਕਹੀ ਨਾ ਵੀ ਤੂੰ ਫਸ ਜਾਵੇਂ ਹਾਂ ਬਸ ਕਰਨਾ ਤੇ
ਇਹਦੀ
ਬੰਦਾ ਕਹਿੰਦਾ ਆ ਜਾਓ ਹੋਰ ਗੱਲਾਂ ਨੇ ਵਾਲਾ ਖੈਰਿਆਂ ਵਾਲੇ
ਉਹ ਕੋਈ ਕੋਈ ਨਹੀਂ ਕੱਲਾ ਹੀ ਤੂੰ
ਉਹ ਨਹੀਂ ਨਹੀਂ ਸਮੈਲ ਹੀ ਆਉਂਦੀ। ਇਹ ਬੇਸਣ ਆ ਹਨਾ ਜਾਂ ਤੂੰ ਚੱਕ ਮੈਨੂੰ ਮੈਨੂੰ ਉਲਟੀ ਆਉਂਦੀ ਆ ਇੱਥੋਂ ਸੌਂ ਲੱਗੇ।
ਹਾਂ ਬੇਸਨ ਤੋਂ ਅਲਰਜੀ ਹੈ ਇਹਨੂੰ।
ਮੈਂ ਤਦੇ ਮੇਰੇ ਗਲ ਪੱਟ ਹੋਣ ਲੱਗ ਪਿਆ
ਜਿਹੜਾ ਭਾਰਾ ਉਹ ਤੋਂ ਅਲਰਜੀ ਆ।
ਨਹੀਂ ਬੇਸਨ ਤੋਂ ਅਲਰਜੀ ਹੈ
ਜਿਹੜਾ ਗੱਟਾ ਭਾਰਾ ਉਹ ਉਹਨੂੰ ਚੁਕਾ
ਨਹੀਂ ਨਹੀਂ ਨਹੀਂ
ਮੈਂ ਮਾਈਆਂ ਵੀ ਸਰ ਉਹਨਾਂ ਨੂੰ ਕਹਣਾ ਸਾਈਡ ਜੀ ਤੇ ਇਦਾਂ ਮੜ ਜਿਹਾ ਜਿਹਾ ਕਰ ਦੋ ਬਾਸ
ਹੂੰ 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 ਹੂੰ
ਗੋਪੀ ਮਾਈਆਂ ਵੇਲੇ ਡਰਾਮੇ ਨਾ ਕਰੀ।
ਡਰਾਮੇ ਮੈਂ ਦੱਸਤਾ ਜਿਹੜੇ ਮੈਂ ਲਾਈਕ ਨਹੀਂ ਕਰਦਾ ਉਹ ਬੰਦੇ ਮੈਨੂੰ ਟੱਚ ਨਹੀਂ ਨਹੀਂ ਮੇਰਾ ਉਹਦੇ ਪ੍ਰਮਾਤਮਾ ਨੇ ਬਥੇਰਾ ਗੋਰੇ ਕੀਤਾ ਆ।
ਉਹਦੇ ਨਾਲ ਗੋਰਾ ਰੰਗ ਹੋਣਾ ਤੇਰਾ ਨਿਖਰਨਾ ਤੂੰ
ਜਿਹੜੇ I don't like this ਰਿਸ਼ਤੇਦਾਰ
ਉਹ ਵੱਖਰਾ ਹੀ ਹੁੰਦਾ ਆ ਉਹ ਵੱਖਰਾ ਰੂਪ ਨੂੰ ਚੜਦਾ ਹੁੰਦਾ।
ਔਰ ਰੂਪ ਤੂੰ ਆਪਣੇ ਭਰਾ ਦੇ ਚਾੜ ਲੈ।
ਮੇਰੇ ਭਰਾ ਦੇ ਚੜ ਹਟਿਆ ਹੁਣ।
ਇਹ ਵੀ ਵੇਸਣੇ ਹੀ ਆ।
ਮੇਰੇ
ਇੱਕ ਦਾ ਡਬਲ ਕੀਤਾ ਆ।
ਆਹ ਬੇਸਣੀ ਬੇਸਣੀ
ਮੇਰੇ ਭਰਾ ਦੀ ਗੱਲ ਨਾ ਕਰੀ ਹੁਣ।
ਸਤਿ ਸ਼੍ਰੀ ਅਕਾਲ ਜੀ
ਹੂੰ
ਉਹਦੇ ਲੱਗ ਹਟਿਆ ਸੀਗਾ ਮਾਈਆਂ ਉਹਦੇ ਕਿਹੜਾ ਨਹੀਂ ਲੱਗਾ ਲਾਇਆ।
ਉਹਦੇ ਤੇ ਮਾਈਆਂ ਥੋੜੀ ਲਾਇਆ ਇੱਦੇ ਵਿਆਹ ਕਰਾਇਆ।
ਹੈ ਆ ਮਾਈਆਂ ਲਾਇਆ
ਮਾਈਆਂ ਲਾਇਆ ਲੈ ਬੱਲੇ ਤੇਰੇ ਜਾਗੋ ਕੱਢੀ ਆ।
ਕਿਉਂ ਬਲੇਡ ਕਾਹਦੇ ਮਾਰੇ ਬਾਹਾਂ ਦੇ?
ਜਾਗੋ ਕੱਢੀ ਅਸੀਂ
ਨਾ।
ਮੈਂ ਬੰਦਾ ਰੱਖਿਆ ਬੁਰੇ ਚੱਕਣ ਨੂੰ ਮੈਨੂੰ ਚੁਕਾਉਣ ਲੱਗਾ
ਉਹ ਆ ਜੋ ਰਾਤ ਨੂੰ ਜਾਗੋ ਕੱਢ ਖੈਰਾਂਗਾ ਕਹਿੰਦਾ ਕਹਿੰਦੇ ਰੌਲੇ ਵਾਲਿਆਂ ਦੇ ਨਿਕਲਦੀ ਰੌਲੇ ਵਾਲਿਆਂ ਦੇ ਵਿਆਹ ਕੋਈ ਨਹੀਂ ਭਰਾਵਾਂ ਦੇ ਏਦਾਂ ਹੀ ਹੁੰਦਾ ਹੈ ਪੂਰਾ ਹੋਣਾ ਪੈਂਦਾ।
ਮੈਂ ਬੰਦਾ ਰੱਖਿਆ ਬੁਰੇ ਚੁਕਾਉਣ ਨੂੰ ਮੈਨੂੰ ਚੁਕਾਉਣ ਲੱਗਾ ਆਪ ਉਹ ਲੈ ਇੱਥੇ ਆਇਆ।
ਇਹ ਯਾਰ ਹੁਣ ਕੀ ਕਰਾਂ ਮੈਨੂੰ ਹੁਣ ਬੰਦੇ ਦੇਖਣੇ ਪੈਂਦੇ ਆ।
ਕਿੰਨੀਆਂ ਪੇਟੀਆਂ ਤੂੰ ਪੰਜ
ਜਿਹੜੇ ਮੇਰੇ ਨਾਨਕੇ ਵਾਲੇ ਆ ਇਹਨਾਂ 'ਚ ਮੈਂ ਇੱਕ ਨਿੱਕੀ ਮਾੜੀ ਜਿਹੀ ਗੱਲ ਕਹਿਤੀ। ਬਾਤ ਓ ਯਾਰ ਅਮਾ ਮੇਰੀ ਗੱਲ ਸੁਣ ਲੈ ਹੈਲੋ ਇੱਧਰ ਨੂੰ ਚੱਲ ਇੱਧਰ ਨੂੰ ਚੱਲ।
ਫੇਰ ਪ੍ਰਭੂ ਮੈਨੂੰ ਕੋਲ ਚੱਕਣਾ ਪੈ ਰਿਹਾ ਮੈਂ ਕੋਲ ਚੱਕਣ ਲੱਗਾ
ਕੋਈ ਤੁਹਾਨੂੰ ਪਤਾ ਹੈ।
ਗੋਪੀ ਆ ਮੈਂ ਕਿਹਾ ਖੰਡ ਮੈਂ ਕਿਹਾ ਏਦਾਂ ਕੱਢਦੇ ਆ ਬੰਬੂ ਨਾਲ
ਉਹ ਨਹੀਂ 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 ਚੱਕਣਾ ਬੁਰਾ ਤਾਂ ਟਿਕਾਣਾ ਨਹੀਂ ਵੇਚ ਖਾਣੇ
ਯਾਰ ਭਾਜੀ
ਆਇਆ ਆਇਆ ਭਾਜੀ ਇੱਧਰ ਆਇਆ ਚੱਕ ਲਾ ਮੜਾ ਜਿਹਾ ਆਇਆ ਆਇਆ। ਅੱਛਾ ਸੀਮੈਂਟ ਨਾਲ ਹੱਥ ਲਿਬੜੇ।
ਤੂੰ ਯਾਰ ਸੀਮੈਂਟ ਉੱਧਰ ਕਰ
ਤੂੰ ਕਹ ਮੈਂ ਕਿਹੜਾ ਭਰਾਵਾ ਕੋ ਕੱਢਣਾ ਪਾਉਣਾ। ਮੈਨੂੰ ਕੀ ਲੈਣਾ ਲਵੋ ਨਹੀਂ ਲੈਣਾ।
ਇਹਨਾਂ ਦਾ ਪਹਿਲਾਂ ਕਰਿਆਨਾ ਸਟੋਰ ਹੁੰਦਾ ਸੀ ਜਦੋਂ ਮੌਜੀ ਕੇ ਵਾਲਿਆਂ ਦੇ ਹੁੰਦੇ ਸੀ ਹਨਾ ਵੱਜਦੇ ਉਦੋਂ ਕਰਿਆਨਾ ਸਟੋਰ ਸੀ ਇਹਨਾਂ ਦਾ। ਨਾ ਮੌਜੂ ਕੇ ਰਹੇ ਨਾ ਸਟੋਰ ਰਿਹਾ।
ਆ ਦੇਖ ਆ ਇੱਧਰ ਬੰਬੂ ਮਾਰਿਆ ਆ ਉੱਧਰ ਬੰਬੂ ਮਾਰਿਆ ਆ।
ਉਹ ਵੀ ਚੈੱਕ ਕਰ ਦਿੰਦੇ ਹਨਾ ਗਿੱਲੀ ਨਾ ਹੋਵੇ
ਆ ਗਈ ਆ ਭਾਜੀ ਪੈਟਕ ਜੇ ਚ।
ਮਿੱਠਾ ਸੋਡਾ।
ਤੇਰੇ ਯਾਰ ਕਾ ਜੇ ਖਾਣੋਂ ਨਾ ਹਟੇ
ਇਹਦਾ ਮੈਂ ਪਾਉਣਾ ਗੋਪੀ ਨੂੰ ਅੱਜ ਸਬਜ਼ੀ ਚ ਤੇ ਲਵਾਉਣਾ ਟੱਟੀਆਂ।
ਓਏ ਮੈਨੂੰ ਤਾਂ ਅੱਗੇ ਸਵੇਰ ਦੀਆਂ ਲੱਗੀਆਂ।
ਮੈਂ ਕਹਿੰਦਾ ਮੈਂ ਸਾਈਡ ਦਾ ਚਮਚਾ ਅੱਜ ਸਬਜ਼ੀ ਤੁਹਾਨੂੰ ਤਾਂ ਟੱਬਰ ਨੂੰ ਲਾਉਣਾ ਟੱਟੀਆਂ।
ਹੱਲੇ ਹੀ ਰੱਖ ਦੇ।
ਓ ਆਹ ਦੇਖ ਲਓ ਜੀ ਸਾਡੇ ਮਿਸਤਰੀ ਸਾਹਿਬ।
ਸਾਲਾ ਮੈਂ ਕਹਿੰਦਾ ਖੁੱਲਾ ਯਾਰ
ਮਿਸਤਰੀ ਸਾਹਿਬ ਬਾਥਰੂਮ ਕਿੱਥੇ ਕੁ ਤੱਕ ਪਹੁੰਚ ਗਿਆ?
ਤਿਆਰੀ ਤਾਂ ਪਤਾ ਹੈ ਦੋਵੇਂ ਬਾਅਦ ਚ ਬਣ ਜਾਣਾ
ਲੱਗਦਾ ਘਰ 'ਚ ਹੈਗੇ ਆ ਜਾਂ ਨਹੀਂ ਹੈਗੇ।
ਵਿਆਹ ਦੋਵੇਂ ਬਾਅਦ ਚ ਬਣ ਜਾਊਗਾ ਜਾ ਕੇ ਕੋਈ ਗੱਲ ਨਹੀਂ। ਬਣ ਜਾਣਾ।
ਹਮੇ ਗੋਪੀ ਭਾਈ ਮੈਂ ਕਿਹਾ ਬਾਥਰੂਮ ਪਿਆ ਵਿਆਹ 'ਚ ਦੋ ਬਣੂਗਾ ਹੀ
ਮਾਮਾ ਉਹੀ ਕੰਮ ਨਾ ਹੋਵੇ ਰਿਸ਼ਤੇਦਾਰ ਸਾਨੂੰ ਖੱਤਿਆਂ 'ਚ ਭੇਜਣੇ ਪੈਣ।
ਉਧਰੋਂ ਭਰਾਵਾ ਬਾਥਰੂਮ ਮੈਂ ਕਿਹਾ ਹੁਣ ਸਾਰਾ ਰਸਤਾ ਨਾ ਪਵੇ ਟੌਪ ਦਾ ਬਾਥਰੂਮ ਬਣਾਇਆ।
ਆ ਇਹ ਵੀ ਆ।
ਪਹਿਲਾਂ ਭਰਾਵਾ ਭਾਈ ਕੁੜੀ ਵਾਲੇ ਮੁੜ ਗਏ ਪਹਿਲਾਂ ਰਹਿ ਪਹਿਲਾਂ
ਹੈ ਆ ਤੇ ਆ ਵੀ ਲੈ
ਲੈ ਠੰਡਾ ਲਿਆਵਾਂ ਕਿ ਪਾਣੀ
ਪਹਿਲਾਂ
ਜਿਹੜਾ ਮਰਜ਼ੀ ਲੈ ਆਓ
ਇਹ 'ਚ ਪੀ ਲੈ ਭਾਈ ਇੱਕ ਬੋਤਲ ਕੱਢ ਕੇ
ਨਹੀਂ ਕੋਕ ਲਿਆਵਾਂ
ਦਿੱਲੀ ਉਹਦੀ ਕਰ ਦਿੱਤੀ ਉਹ ਬੈਸਲੇਰੀ ਅੱਸੀਆਂ ਦੇ ਬੋਤਲ ਖਾ ਤੇ ਪੇਟੀ ਮੋੜਦੀ ਹੁਣ ਉਹਨੂੰ ਪੁੱਛਦੇ ਪਾਣੀ ਪੀਣਾ ਪਾਣੀ ਵੀ ਮੁੱਲ ਦਾ ਹੀ ਆਉਣਾ।
ਲੈ ਆਓ, ਲੈ ਆਓ।
ਇਹਦੇ 'ਚ ਕੱਢ ਲਾ ਭਾਜੀ ਇੱਕ ਬੋਤਲ ਪੀ ਲਾ।
ਹਾਂ, ਇਹ ਚੋਂ ਹੀ ਕੱਢ ਲੈ ਜਿਹੜੀ ਮੋੜ ਕੇ ਆਉਣੀ ਆ, ਇੱਥੋਂ ਨਹੀਂ ਮਿਲਦਾ ਕੱਖ ਵੀ ਇੱਥੇ ਸਾਨੂੰ ਰੋਟੀ ਮਸੀ ਮਿਲਦੀ ਆ। ਦੋ ਦੋ ਰਸੋਈਆਂ ਆ।
ਉਹ ਉਹ ਵੀ ਤਿੰਨ ਤੋਂ ਵੱਧ ਨਹੀਂ ਮਿਲਦੀ।
ਹਾਂ। ਬਾਅਦ ਚੋਂ ਰੋਟੀ ਬੰਦ
ਤੇ ਤਿੰਨ ਤੋਂ ਵੱਧ ਮੰਗ
ਇਹ ਵੀ ਭਾਜੀ ਇਦਾਂ ਸੀਗੇ ਇਹਨਾਂ ਪਹਿਲਿਆਂ ਚ ਸਟੋਰ ਬਹੁਤ ਤਕੜੇ ਲੈਵਲ ਤੇ ਸੀਗੇ ਕੋਈ ਨਹੀਂ
ਆ ਦੇਖੀ ਖਿੱਲਰ ਕੇ ਥੱਲੇ।
ਨਹੀਂ ਨਹੀਂ
ਬਸ ਉਹ ਸਾਡਾ ਮਾਮਾ ਥੋੜਾ ਜਿਹਾ ਜਿੱਦੀ ਪੈ ਗਿਆ ਕਹਿੰਦਾ ਮੈਂ ਕੰਮ ਹੀ ਨਹੀਂ ਕਰਨਾ।
ਮਾਮੇ ਤੇ ਧਿਆਨ ਨਾਲ
ਇਹਨੇ ਸਟੋਰ ਵੀ ਵੇਚਤੇ ਸਾਰਾ ਕੁਝ ਵੇਚਤਾ।
ਆ ਢੋਲ ਉਧਰ ਵੱਜਦੇ ਵਿਆਹ ਇੱਧਰ ਆ।
ਤੇ ਰੋਟੀਆਂ ਨਹੀਂ ਮਿਲਦੀਆਂ ਰੋਟੀਆਂ ਨਹੀਂ ਮਿਲਦੀਆਂ।
ਉਹ ਇਹਦਾ ਗੱਲ ਆ
ਕਿੱਦਾਂ?
ਤੂੰ ਖਾਈ ਤੇ ਨਾਲੇ ਸਾਨੂੰ ਖਲਾਈ ਹੁਣ ਤੀਵੀਂ।
ਇਹ ਭਾਜੀ ਅੱਸੀਆਂ ਦਾ ਕੋਕ ਆ ਇਹ ਸਪੈਸ਼ਲ ਡਾਈਟ ਵਾਲਾ ਆ ਇਹ ਇਹ ਸ਼ੂਗਰ ਫ੍ਰੀ ਕੋਕ ਆ।
ਆ
ਰਹਿਣ ਦੇ ਗੋਪੀ
ਇਹ ਲੈ। ਓਏ ਅੱਸੀਆਂ ਪਿੱਛੇ ਤੁਸੀਂ ਪਾਣੀ ਦੀ ਪੇਟੀ ਮੋੜ ਦੀ ਭਾਜੀ
ਯਾਰ ਘਰੇ ਆ ਸੌਦਾ ਮੋੜੀ ਦਾ ਥੋੜੀ ਆ
ਆਹੋ ਲਾਓ ਨਹੀਂ ਨਹੀਂ ਭਾਜੀ ਲਾਉਣੀ ਆ ਭਾਈ ਅੱਸੀਆਂ ਦਾ ਕੋਕ ਆ ਡਾਈਟ ਵਾਲਾ। ਸਪੈਸ਼ਲ ਤੁਹਾਡੇ ਲਈ।
ਅੱਸੀਆਂ ਦਾ ਨਹੀਂ ਪੇਟੀ ਪੇਟੀ ਮਹਿੰਗੀ ਆ ਪੰਜ ਪੇਟੀਆਂ ਪਤਾ ਨਹੀਂ ਹੁਣ ਸੌਦਿਆਂ 'ਚ ਲਿਖੀਆਂ।
ਸਾਰੀਆਂ ਕਿੰਨੇ ਦੀਆਂ ਪੇਟੀਆਂ ਇਹ? ਕਿੰਨੇ ਦੀਆਂ?